ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਮੈਂ ਆਪਣਾ ਸੁਤ ਤੋਹਿ ਨਿਵਾਜੈ, ਪੰਥ ਪ੍ਰਚਾਰ ਕਰਬੇ ਕੋ ਸਾਜੈ। ਜਾਏ ਤਹਾਂ ਤੈਂ ਧਰਮ ਚਲਾਏ, ਕੁਬੁੱਧ ਕਰਮ ਤੇ ਲੋਕ ਹਟਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਸਦਕਾ ਸਤਸੰਗ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਜੀਵਨ ਵਿਚਾਰ ਜੋ ਆਪਾਂ ਕਰ ਰਹੇ ਹਾਂ, ਸਾਰੀ ਸੰਗਤ ਬੜੇ ਪ੍ਰੇਮ ਪਿਆਰ ਨਾਲ, ਸ਼ਰਧਾ ਨਾਲ ਸਤਿਗੁਰਾਂ ਦੇ ਪਵਿੱਤਰ ਇਤਿਹਾਸ ਨੂੰ ਸਰਵਣ ਕਰਦੀ ਹੈ। ਸਤਿਗੁਰਾਂ ਦੇ ਬਚਨ ਹਨ ਜੋ ਮਨ ਚਿੱਤ ਕਰਕੇ ਸਾਡਾ ਇਤਿਹਾਸ, ਸਾਡਾ ਜੀਵਨ ਸਰਵਣ ਕਰਨਗੇ। ਅਸੀਂ ਉਹਨਾਂ ਨੂੰ ਆਪਣੇ ਇਤਿਹਾਸ, ਆਪਣੇ ਜੀਵਨ ਕਥਾ ਦੇ ਵਿੱਚ ਸੁੱਖ ਦੀ ਦਾਤ, ਨਾਮ ਦੀ ਦਾਤ ਬਖਸ਼ਾਂਗੇ, ਭਾਵ ਆਪਣੇ ਦਰਸ਼ਨ ਦਿਦਾਰੇ ਬਖਸ਼ਾਂਗੇ। ਸੋ ਸਤਿਗੁਰੂ ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਆਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਬਿਰਾਜਮਾਨ ਨੇ। ਦੇਸਾਂ ਵਿਦੇਸਾਂ ਦੀਆਂ ਸੰਗਤਾਂ ਸਾਹਿਬ ਦੇ ਚਰਨਾਂ ਵਿੱਚ ਆਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਦੀਆਂ, ਦੀਵਾਨ ਸਜਦੇ ਨੇ, ਲੰਗਰ ਲੱਗਦੇ ਨੇ ਤੇ ਨਾਲ ਹੀ ਸਤਿਗੁਰੂ ਪਾਤਸ਼ਾਹ ਮਹਾਰਾਜ ਸਿੰਘਾਂ ਨੂੰ ਸ਼ਾਸਤਰ ਵਿੱਦਿਆ ਸਿਖਾਉਂਦੇ ਹਨ। ਔਰ ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਦੀਵਾਨ ਸਜਿਆ ਹੋਇਆ। ਇੱਕ ਰਿੱਛ ਲੈ ਕੇ ਮਦਾਰੀ ਪਹੁੰਚਿਆ ਆਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ। ਉਸ ਨੇ ਸਿੰਘਾਂ ਨੂੰ ਬੇਨਤੀ ਕੀਤੀ ਹੈ ਕਿ ਮੇਰਾ ਰਿੱਛ ਜਿਹੜਾ ਹੈ ਇਹ ਬਹੁਤ ਸੋਹਣਾ ਤਮਾਸ਼ਾ ਕਰਦਾ, ਬਹੁਤ ਸੋਹਣਾ ਖੇਲ ਕਰਦਾ ਹੈ ਤੇ ਮੈਂ ਇਹ ਤਮਾਸ਼ਾ ਆਪਣੇ ਰਿੱਛ ਦਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦਿਖਾਉਣਾ ਚਾਹੁੰਦਾ ਹਾਂ।
ਸਿੰਘਾਂ ਨੇ ਕਿਹਾ, ਭਾਈ ਗੁਰੂ ਸਾਹਿਬ ਇਹੋ ਜਿਹੇ ਖੇਡ ਤਮਾਸ਼ੇ ਨਹੀਂ ਦੇਖਦੇ ਹਨ, ਪਰ ਫੇਰ ਵੀ ਸਤਿਗੁਰਾਂ ਤੋਂ ਪੁੱਛ ਲੈਂਦੇ ਆ। ਉਹ ਸਾਰੀ ਜਿਹੜੀ ਕਲਾ ਹੈ, ਅੱਜ ਜਿਹੜੇ ਲੋਕ ਕਹਿੰਦੇ ਹਨ, ਜਿਹੜੇ ਧਰਮ ਤੋਂ ਦੂਰ ਹਨ, ਜਿਨ੍ਹਾਂ ਦਾ ਕੋਈ ਨਿਤਨੇਮ ਨਹੀਂ ਹੈ, ਜਿਨ੍ਹਾਂ ਦਾ ਕੋਈ ਸਿਮਰਨ ਨਹੀਂ ਹੈ, ਕੋਈ ਸੇਵਾ ਨਹੀਂ ਹੈ, ਉਹ ਆਪਣੇ ਆਪ ਨੂੰ ਸੇਫ ਰੱਖਣ ਵਾਸਤੇ ਕਹਿੰਦੇ ਨੇ ਕੋਈ ਜੂਨ ਨਹੀਂ ਹੈ, ਕੋਈ ਅੱਗੇ ਜੂਨਾਂ 'ਚ ਨਹੀਂ ਪੈਂਦਾ ਬੰਦਾ, ਬੰਦਾ ਬੰਦਾ ਹੀ ਬਣਦਾ ਹੈ, ਇੱਦਾਂ ਪ੍ਰਚਾਰ ਕਰ ਰਹੇ ਨੇ। ਪਰ ਕਹਿਣ ਲੱਗੇ ਗੁਰੂ ਦਸਵੇਂ ਪਾਤਸ਼ਾਹ ਨੇ ਆਗਿਆ ਦੇ ਦਿੱਤੀ ਵੀ ਕੋਈ ਗੱਲ ਨਹੀਂ, ਦਿਖਾਓ। ਜੋ ਸਾਰੀ ਸੰਗਤ ਬੈਠੀ ਆ, ਦਸਵੇਂ ਪਾਤਸ਼ਾਹ ਬੈਠੇ ਨੇ, ਤਖਤ ਲੱਗਿਆ ਪਾਤਸ਼ਾਹ ਦਾ, ਉਹ ਆਪਣਾ ਖੇਲ ਦਿਖਾਉਣ ਲੱਗਿਆ, ਰਿੱਛ ਨੂੰ ਨਚਾਉਂਦਾ ਹੈ। ਤੇ ਰਿੱਛ ਨੇ ਬਹੁਤ ਤਮਾਸ਼ਾ ਵਧੀਆ ਕੀਤਾ, ਭਾਵ ਕਿ ਸਾਰੇ ਲੋਕ, ਸਾਰੀ ਸੰਗਤ ਬੜੇ ਹੱਸੇ, ਖੁਸ਼ ਹੋਏ। ਇੱਧਰ ਦੂਜੇ ਪਾਸੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਸੀਸ ਤੇ ਜਿਹੜਾ ਚੌਰ ਸਾਹਿਬ ਦੀ ਸੇਵਾ ਕਰ ਰਿਹਾ ਹੈ ਭਾਈ ਕੀਰਤੀਆ, ਉਹਨੇ ਚੌਰ ਸਾਹਿਬ ਰੱਖ ਦਿੱਤਾ ਤੇ ਵੱਖੀਆਂ ਤੇ ਹੱਥ ਰੱਖ ਲਏ ਤੇ ਦੂਹਰਾ ਹੋ ਗਿਆ ਹੱਸਦਾ ਹੱਸਦਾ, ਇੰਨਾ ਹੱਸਿਆ, ਇੰਨਾ ਖੁਸ਼ ਹੋਇਆ। ਦਸਵੇਂ ਪਾਤਸ਼ਾਹ ਮਹਾਰਾਜ ਨੇ ਕੀਰਤੀਏ ਨੂੰ ਕਿਹਾ, ਭਾਈ ਕੀਰਤੀਆ ਇੰਨਾ ਖੁਸ਼ ਕਿਉਂ ਹੁੰਦਾ? ਕਹਿੰਦਾ, ਮਹਾਰਾਜ ਇਹ ਰਿੱਛ ਜਿਹੜਾ ਤਮਾਸ਼ਾ ਬੜਾ ਵਧੀਆ ਕਰਦਾ ਤੇ ਬੜਾ ਹਸਾਉਂਦਾ ਹੈ, ਬੜੇ ਖੇਲ ਕਰਦਾ, ਬੜਾ ਪੁੱਠਾ ਸਿੱਧਾ ਹੁੰਦਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਕੀਰਤੀਆ ਇਹ ਤੇਰਾ ਪਿਤਾ ਹੈ ਜਿਹੜਾ ਕਈ ਸਾਲ ਪਹਿਲਾਂ ਚੜ੍ਹਾਈ ਕਰ ਗਿਆ ਸੀ ਨਾ, ਇਹ ਤੇਰਾ ਪਿਓ ਹੈ, ਤੇਰਾ ਪਿਤਾ ਹੈ, ਇਹ ਰਿੱਛ ਦੀ ਜੂਨ ਵਿੱਚ ਪੈ ਗਿਆ ਹੈ। ਤੇ ਭਾਈ ਕੀਰਤੀਆ ਸਤਿਗੁਰਾਂ ਦੇ ਚਰਨਾਂ 'ਚ ਹੱਥ ਜੋੜ ਕੇ ਤੇ ਅੱਖਾਂ 'ਚੋਂ ਪਾਣੀ ਆ ਰਿਹਾ, ਰੋ ਰਿਹਾ, ਗੁਰੂ ਜੀ ਮੇਰਾ ਪਿਤਾ ਰਿੱਛ ਦੀ ਜੂਨ ਵਿੱਚ ਪੈ ਗਿਆ ਹੈ, ਉਹ ਤੇ ਗੁਰੂ ਘਰੇ ਵੀ ਆਉਂਦਾ ਹੁੰਦਾ ਸੀ, ਸੇਵਾ ਵੀ ਕਰਦਾ ਸੀ। ਮਹਾਰਾਜ ਕਹਿਣ ਲੱਗੇ, ਭਾਈ ਗੁਰੂ ਘਰੇ ਆਉਣਾ ਤੇ ਸੇਵਾ ਕਰਨੀ ਤੇ ਨਾਲ ਭਾਈ ਸੰਗਤਾਂ ਦਾ ਭੈ ਵੀ ਰੱਖਣਾ ਚਾਹੀਦਾ ਹੈ। ਹੁਣ ਆਪਾਂ ਜੇ ਡਾਕਟਰ ਕੋਲੇ ਜਾਂਦੇ ਹਾਂ, ਡਾਕਟਰ ਕੋਲੇ ਜਾ ਕੇ ਦਵਾਈ ਲਈ ਜਾਂਦੇ ਹਾਂ, ਪਰ ਪਰਹੇਜ਼ ਕੋਈ ਨਹੀਂ ਰੱਖਦੇ। ਸਾਡਾ ਸਤਸੰਗ ਕਰਨ ਦਾ, ਗੁਰੂ ਘਰੇ ਜਾਣ ਦਾ ਮਤਲਬ ਇਹ ਹੈ ਕਿ ਗੁਰੂ ਦੇ ਦੱਸੇ ਪੂਰਨਿਆਂ ਤੇ ਚੱਲੀਏ, ਨਿੰਦਿਆ ਚੁਗਲੀ ਤੋਂ ਬਚੀਏ, ਸੰਗਤ ਨੂੰ ਰੱਬ ਦਾ ਰੂਪ ਮੰਨੀਏ। ਸੰਗਤ ਦੀ ਦੁਆ ਕੀਰਤੀਆ ਬੰਦੇ ਨੂੰ ਤਾਰ ਦਿੰਦੀ ਹੈ ਤੇ ਬਦ ਦੁਆ ਸੰਗਤ ਦੀ ਬੰਦੇ ਨੂੰ ਮਾਰ ਦਿੰਦੀ ਹੈ।
ਫਿਰ ਮਹਾਰਾਜ ਮੇਰਾ ਪਿਤਾ ਰਿੱਛ ਕਿਉਂ ਬਣ ਗਿਆ? ਮਹਾਰਾਜ ਕਹਿਣ ਲੱਗੇ, ਭਾਈ ਵੱਡੇ ਸਤਿਗੁਰਾਂ ਦੇ ਛੇਵੇਂ ਪਾਤਸ਼ਾਹ ਮਹਾਰਾਜ ਦੇ ਸਮੇਂ ਕਿਤੇ ਦੀਵਾਨ ਲੱਗੇ ਹੋਏ ਸੀ, ਸੰਗਤ ਸਮਾਪਤੀ ਤੋਂ ਬਾਅਦ ਪ੍ਰਸ਼ਾਦ ਲੰਗਰ ਤੇਰਾ ਬਾਪੂ ਪ੍ਰਸ਼ਾਦ ਵਰਤਾ ਰਿਹਾ ਸੀ। ਤੇ ਜਦ ਪ੍ਰਸ਼ਾਦ ਵਰਤਾ ਰਿਹਾ ਸੀ ਤੇ ਉਸ ਟਾਈਮ ਦੇ ਉੱਤੇ ਇੱਕ ਗੁਰੂ ਦਾ ਪਿਆਰਾ ਸਿੱਖ ਗੁੜ ਦਾ ਗੱਡਾ ਭਰ ਕੇ ਤੇ ਚੰਗਾ ਗੁੜ ਪੱਲੀਆਂ ਵਿੱਚ ਢਕਿਆ ਸਵਾਰਿਆ ਤੇ ਘਲਾੜੇ ਤੋਂ ਲੈ ਕੇ ਤੇ ਗੱਡੇ ਦੇ ਉੱਤੇ ਜਾ ਰਿਹਾ ਸੀ। ਦੋਨੇ ਪਾਸੇ ਗੱਡੇ ਦੇ ਦੋ ਬਲਦ ਜੁੜੇ ਸੀ ਤੇ ਉਹ ਵਿਚਾਲੇ ਬੈਠਾ ਹੋਇਆ ਸੀ ਤੇ ਕੱਚੇ ਰਾਹ ਤੋਂ ਆ ਰਿਹਾ ਸੀ ਤੇ ਬਲਦਾਂ ਦੇ ਪੈਰਾਂ ਨਾਲ ਮਿੱਟੀ ਉੱਡ ਉੱਡ ਕੇ ਉਹਦੀ ਦਾੜ੍ਹੀ ਤੇ ਪੈ ਗਈ, ਮੁੱਛਾਂ ਤੇ ਪਈ ਹੋਈ ਸੀ, ਅੱਖਾਂ ਦੀਆਂ ਭਿੰਮੜੀਆਂ ਤੇ ਉਹਦੇ ਮਿੱਟੀ ਪਈ ਹੋਈ ਸੀ, ਭਾਵ ਰੇਤਾ ਪਿਆ ਹੋਇਆ ਸੀ। ਤੇ ਜਦੋਂ ਉਹਨੂੰ ਪਤਾ ਲੱਗਿਆ ਵੀ ਸਤ ਸੰਗਤ ਦੀ ਸਮਾਪਤੀ ਤੇ ਪ੍ਰਸ਼ਾਦ ਵਰਤ ਰਿਹਾ, ਗੁਰੂ ਕੀ ਦੇਗ ਵਰਤ ਰਹੀ ਆ, ਤੇ ਕਹਿੰਦੇ ਉਹ ਜਦੋਂ ਉਹਨੇ ਗੱਡਾ ਸੀ ਜਿਹੜਾ, ਉਹਨੇ ਗੱਡਾ ਰੋਕਿਆ ਨਹੀਂ ਵੀ ਭਾਵ ਕਿ ਬਲਦ ਨੇ ਜਿਹੜੇ ਭਾਰ ਨਾ ਉਹਨਾਂ ਨੂੰ ਬਹੁਤਾ ਲੱਗੇ। ਭਾਵ ਪਹਿਲਾਂ ਜਿਹੜੇ ਲੋਕ ਸੀ ਬਲਦਾਂ ਨੂੰ ਪੁੱਤਾਂ ਵਾਂਗੂ ਪਿਆਰ ਕਰਦੇ ਹੁੰਦੇ ਸੀ, ਕਿਉਂਕਿ ਬਲਦਾਂ ਦੇ ਸਿਰ ਤੇ ਹੀ ਸਾਰਾ ਘਰ ਦੀ ਰੋਟੀ ਪਾਣੀ ਚੱਲਦੀ ਸੀ। ਜਿੰਨਾ ਕੁ ਬਲਦ ਖੇਤ ਜ਼ਮੀਨ ਵਾਹ ਲੈਂਦੇ ਸੀ, ਬੀਜ ਲੈਂਦੇ ਸੀ, ਓਨਾ ਕੁ ਅਨਾਜ ਘਰੇ ਆਉਂਦਾ ਸੀ। ਕੋਈ ਹੋਰ ਟਰੈਕਟਰ ਵਗੈਰਾ ਨਹੀਂ ਹੁੰਦੇ ਸਨ। ਤੇ ਬਲਦਾਂ ਨੂੰ ਪੁੱਤਾਂ ਵਾਂਗੂ ਪਿਆਰ ਕਰਦੇ ਤੇ ਬਲਦਾਂ ਨੂੰ ਘਿਓ ਦਿੰਦੇ, ਬਲਦਾਂ ਨੂੰ ਦੁੱਧ ਪਿਆਉਂਦੇ ਔਰ ਬੜਾ ਪਿਆਰ ਨਿਭਾਉਂਦੇ ਧਵਾਉਂਦੇ ਤੇ ਬੜੀ ਉਹਨਾਂ ਦੀ ਸੇਵਾ ਕਰਦੇ। ਤੇ ਉਹਨੇ ਭੱਜ ਕੇ ਆ ਕੇ ਪ੍ਰਸ਼ਾਦ ਮੰਗਿਆ ਕਿ ਮੈਂ ਇੱਕ ਅੱਖ ਉਹਦੀ ਬਲਦਾਂ ਵਿੱਚ ਹੈ, ਗੱਡੇ ਵਿੱਚ ਹੈ, ਇੱਕ ਧਿਆਨ ਦੇਗ ਕੰਨੀ ਹੈ ਕਿ ਮੈਂ ਭੋਰਾ ਕਿਣਕਾ ਦੇਗ ਮੇਰੇ ਮੁੱਖ 'ਚ ਪੈ ਜਾਵੇ, ਸਤਿਗੁਰਾਂ ਦੀ ਅੰਮ੍ਰਿਤ ਦੇਗ। ਪਿਆਰੇ ਖਾਲਸਾ ਜੀ, ਪ੍ਰਸ਼ਾਦ ਦੀ ਬਹੁਤ ਵੱਡੀ ਮਹਾਨਤਾ ਹੈ। ਔਰ ਕਹਿਣ ਲੱਗੇ ਤੇਰਾ ਪਿਤਾ ਦੇਗ ਵਰਤਾ ਰਿਹਾ ਸੀ ਤੇ ਉਸ ਟਾਈਮ ਤੇ ਜਦੋਂ ਤੇਰੇ ਪਿਤਾ ਤੋਂ ਉਹਨੇ ਉੱਤੋਂ ਦੀ ਦੇਗ ਮੰਗੀ, ਬੱਚੇ ਬੈਠੇ ਸੀ, ਉੱਤੋਂ ਦੀ ਹੱਥ ਕਰਕੇ ਦਵਾ ਦਵ ਤੇ ਬਾਬਾ ਜੀ ਦੇਗ ਦਿਓ, ਤੇ ਤੇਰਾ ਪਿਤਾ ਜਦੋਂ ਉਹਦੇ ਮੂੰਹ ਕੰਨੀ ਝਾਕਿਆ ਤੇ ਉਸ ਨੂੰ ਘਿਰਨਾ ਕਰ ਗਿਆ। ਭਾਵ ਕਿ ਜਦੋਂ ਉਸਨੇ ਵੇਖਿਆ ਤੇ ਉਹ ਹੋਰਾਂ ਨੂੰ ਦੇਗ ਦੇਈ ਗਿਆ, ਪਰ ਉਸ ਸਿੱਖ ਨੂੰ, ਉਸ ਕਿਸਾਨ ਜ਼ਿਮੀਂਦਾਰ ਨੂੰ ਦੇਗ ਨਾ ਦਿੱਤੀ, ਕਿਉਂਕਿ ਕਿਸਾਨ ਜਿਹੜਾ ਨਾ ਉਹ ਇੱਕ ਦਾਤੇ ਦੀ ਤਰ੍ਹਾਂ ਮੰਨਿਆ ਹੈ ਵੀ ਉਹ ਵੀ ਇੱਕ ਜਿਹੜਾ ਅਨਾਜ ਪੈਦਾ ਕਰਦਾ। ਆਪਾਂ ਕਹਿੰਦੇ ਨਾ ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ। ਇੱਥੇ ਜਿਹੜਾ ਦਾਤਾ ਲਿਖਿਆ ਨਾ, ਉਹ ਇੱਥੇ ਦਾਤਾ ਕਿਸਾਨ ਨੂੰ ਲਿਖਿਆ ਜਿਹੜਾ ਖੇਤੀ ਕਰਦਾ। ਨਹੀਂ ਤੇ ਅੱਜ ਲੋਕ ਠੇਕਿਆਂ ਤੇ ਦੇਈ ਜਾਂਦੇ ਨੇ, ਹੱਥੀਂ ਖੇਤੀ ਨਹੀਂ ਕਰਦੇ ਹਨ। ਭਾਵ ਕਿ ਚੰਗਾ ਅਨਾਜ ਬੀਜਣਾ ਤੇ ਪੰਛੀ ਦੇ ਮੂੰਹ 'ਚ ਵੀ ਪੈਂਦਾ, ਔਰ 84 ਲੱਖ ਜੂਨ ਜਿਹੜੀ ਹੈ ਉਹ ਕਿਸਾਨ ਦੇ ਖੇਤ ਵਿੱਚੋਂ ਖਾਂਦੀ ਹੈ, ਸਾਰੀਆਂ ਜੂਨਾਂ। ਸੋ ਇਸ ਕਰਕੇ ਕਹਿਣ ਲੱਗੇ ਕਿ ਉਹਦੇ ਵੀ ਬਚਨ ਪੂਰੇ ਹੁੰਦੇ ਨੇ। ਜੱਟ ਜ਼ਿਮੀਂਦਾਰ ਖੇਤ ਫਿਰਦਾ, ਸਿੱਧਾ ਸਾਦਾ ਕੰਮ ਕਰ ਰਿਹਾ ਆਪਣਾ ਖੇਤੀ ਦਾ, ਮਾਫ ਕਰਨਾ, ਇੱਕ ਡੇਰੇ ਵਿੱਚ ਵਿਹਲਾ ਬੰਦਾ ਬੈਠਾ ਲੋਕਾਂ ਦੇ ਮੰਗ ਕੇ ਖਾਂਦਾ, ਉਹ ਕਹਿੰਦਾ ਕਿਤੇ ਮੈਂ ਸਾਧ ਸੰਤ ਬਣ ਗਿਆ। ਸਾਧ ਤਾਂ ਉਹ ਹੈ ਜਿਹੜਾ ਤੈਨੂੰ ਵੀ ਪਾਲ ਰਿਹਾ ਤੇ ਨਾਲ ਨਾਮ ਵੀ ਜਪ ਰਿਹਾ ਖੇਤ ਵਿੱਚ ਤੇ ਖੇਤੀ ਵੀ ਕਰ ਰਿਹਾ। ਤੇਰੇ ਪਿਤਾ ਨੂੰ ਤੇਰੇ ਪਿਤਾ ਨੇ ਦੇਗ ਵਰਤਾਉਂਦੇ ਨੇ ਉਸ ਨੂੰ ਕਹਿ ਦਿੱਤਾ ਵੀ ਕਿਉਂ ਰਿੱਛ ਵਾਂਗੂ ਤੜਾ ਰਿਹਾ ਹੈ ਕਿ ਬੈਠ ਕੇ ਦੇਗ ਲੈ ਲਾ। ਤੇ ਉਸ ਨੇ ਅੱਗੋਂ ਕਹਿ ਦਿੱਤਾ, ਕਹਿਣ ਲੱਗਿਆ ਗੁਰੂ ਦਿਆ ਸਿੱਖਾ, ਤੂੰ ਪ੍ਰਸ਼ਾਦ ਵਰਤਾਉਂਦਾ ਵੀ ਇੰਨਾ ਹੰਕਾਰ ਕਰ ਰਿਹਾ, ਇੰਨੀ ਤੇਰੇ ਮਨ ਦੇ ਵਿੱਚ ਕ੍ਰੋਧ ਹੈ ਤੇ ਰਿੱਛ ਵਾਂਗੂ ਤਾਂ ਤੂੰ ਤੜਾ ਰਿਹਾ ਹੈ, ਮੈਂ ਤੇ ਗੁਰੂ ਦੀ ਦੇਗ ਲੈਣ ਵਾਸਤੇ ਆਇਆ। ਸੋ ਇਸ ਕਰਕੇ ਕੀਰਤੀਆ ਉਸ ਸਿੱਖ ਦੀ, ਉਹ ਸੰਗਤ ਦੇ ਬੰਦੇ ਦੀ ਬਦਦੁਆ ਤੇਰੇ ਪਿਤਾ ਨੂੰ ਲੱਗੀ ਤੇ ਉਹਨੂੰ ਰਿੱਸ ਬਾਨਾ ਪੈ ਗਿਆ। ਸੋ ਜੇ ਤੂੰ ਸੇਵਾ ਕਰਦਾ ਅੱਜ ਸਾਡੇ ਘਰ ਦੀ, ਅਸੀਂ ਆਪਣੀ ਦੂਰ ਦ੍ਰਿਸ਼ਟੀ ਨਾਲ ਇਸ ਨੂੰ ਬੁਲਾਇਆ, ਤਾਂ ਕਰਕੇ ਹੀ ਤੇਰੇ ਪਿਤਾ ਦਾ ਆਧਾਰ ਹੋਇਆ। ਪਰ ਭਾਈ ਕੀਰਤੀਏ ਨੇ ਗੁਰੂ ਸਾਹਿਬ ਨੂੰ ਕਿਹਾ ਮੇਰੇ ਪਿਤਾ ਨੂੰ ਮੁਕਤ ਕਰੋ। ਤੇ ਮਹਾਰਾਜ ਨੇ ਉਹਨਾਂ ਟਾਈਮਾਂ ਦੇ ਵਿੱਚ ਉਸ ਮਦਾਰੀ ਤੋਂ 200 ਰੁਪਈਏ ਦਾ ਉਹ ਰਿੱਛ ਖਰੀਦਿਆ ਤੇ ਦੂਸਰੇ ਦਿਨ 101 ਰੁਪਈਏ ਦੀ ਦੇਗ ਪਾਤਸ਼ਾਹ ਮਹਾਰਾਜ ਨੇ ਤਿਆਰ ਕਰਵਾਈ ਤੇ ਅਰਦਾਸ ਬੇਨਤੀ ਤੇ ਪਾਠ ਕਰਕੇ ਤੇ ਕਿਰਪਾਨ ਭੇਟ ਕਰਕੇ ਤੇ ਦਸਵੇਂ ਪਾਤਸ਼ਾਹ ਦੇ ਭਾਵ ਕਿ ਸੀਤ ਪ੍ਰਸ਼ਾਦ ਗੁਰੂ ਸਾਹਿਬ ਦਾ ਜੋ ਦਸਵੇਂ ਪਾਤਸ਼ਾਹ ਨੇ ਛਕਿਆ, ਉਹਦੇ ਚੋਂ ਥੋੜ੍ਹਾ ਜਿਹਾ ਮਹਾਰਾਜ ਨੇ ਆਪਣਾ ਸੀਤ ਪ੍ਰਸ਼ਾਦ ਉਸ ਨੂੰ ਪਾ ਦਿੱਤਾ ਤੇ ਉਹ ਪਰਲੋਕ ਗਮਨ ਕਰ ਗਿਆ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਕੀਰਤੀਆ, ਤੇਰਾ ਪਿਤਾ ਜਿਹੜਾ ਹੈ ਉਹ ਹੁਣ ਮੁਕਤ ਹੋ ਗਿਆ ਹੈ, ਭਾਵ 84 ਤੋਂ ਉਹਦਾ ਖਹਿੜਾ ਛੁੱਟ ਗਿਆ ਹੈ। ਸੋ ਇਸ ਕਰਕੇ ਦਸਵੇਂ ਪਾਤਸ਼ਾਹ ਮਹਾਰਾਜ ਦੀ ਜਿਹੜੀ ਨਿੱਤ ਦਾ ਕਿਰਿਆ ਕਰਮ ਸੀ, ਅੰਮ੍ਰਿਤ ਵੇਲੇ ਪਾਤਸ਼ਾਹ ਅੰਮ੍ਰਿਤ ਵੇਲੇ ਕਰੀਬ 1 ਵਜੇ ਇਸ਼ਨਾਨ ਕਰ ਲੈਂਦੇ ਸਨ। ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਕੇਸ ਨੇ ਉਹ ਪਿੰਜਣੀਆਂ ਤੱਕ ਆਉਂਦੇ ਸਨ। ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਕੇਸ ਪਿੱਛੇ ਸੁੱਟ ਲੈਂਦੇ ਸਨ ਤੇ ਕਿਲ੍ਹੇ ਦੇ ਉੱਤੇ ਟਹਿਲਦੇ ਰਹਿੰਦੇ, ਨਾਲੇ ਕੇਸ ਹਰੇ ਹੁੰਦੇ ਤੇ ਨਾਲੇ ਵਾਹਿਗੁਰੂ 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 ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦੇ ਸਿਮਰਨ ਕਰਦੇ।
ਉਸ ਤੋਂ ਬਾਅਦ ਪਾਤਸ਼ਾਹ ਮਹਾਰਾਜ ਅੰਮ੍ਰਿਤ ਵੇਲੇ ਫਿਰ ਦੀਵਾਨ ਵਿੱਚ ਆ ਕੇ ਬੈਠਦੇ ਤਖਤ ਤੇ, ਤੇ ਆਸਾ ਦੀ ਵਾਰ ਦਾ ਕੀਰਤਨ ਹੁੰਦਾ, ਨਿਤਨੇਮ ਹੁੰਦਾ। ਫਿਰ ਸਤਿਗੁਰੂ ਪਾਤਸ਼ਾਹ ਸਿੱਖਾਂ ਨੂੰ ਉਪਦੇਸ਼ ਕਰਦੇ ਤੇ ਫਿਰ ਸਤਿਗੁਰੂ ਪਾਤਸ਼ਾਹ ਪਿਛਲੇ ਪਹਿਰ ਸ਼ਿਕਾਰ ਖੇਡਣ ਵਾਸਤੇ ਜਾਂਦੇ। ਭਾਵ ਕਿ ਜਦੋਂ 12-1 ਤੋਂ ਬਾਅਦ ਫਿਰ ਉਹ ਸ਼ਿਕਾਰ ਖੇਡਣ ਜਾਂਦੇ ਤੇ ਫਿਰ ਸ਼ਾਮ ਨੂੰ ਆਪਣੇ ਸਥਾਨ ਤੇ ਆਉਂਦੇ ਤੇ ਸੰਗਤਾਂ ਨੂੰ ਫਿਰ ਨੌਜਵਾਨਾਂ ਨੂੰ ਸ਼ਾਸਤਰ ਵਿੱਦਿਆ ਦਿੰਦੇ। ਸੋ ਸਤਿਗੁਰੂ ਪਾਤਸ਼ਾਹ ਮਹਾਰਾਜ, ਦਸਵੇਂ ਪਾਤਸ਼ਾਹ ਮਹਾਰਾਜ ਨੇ ਸੰਗਤਾਂ ਨੂੰ ਬੜਾ ਪ੍ਰੇਮ ਪਿਆਰ ਦੇ ਨਾਲ ਆਪਣੇ ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਉਪਦੇਸ਼ ਦ੍ਰਿੜ ਕਰਾਉਂਦੇ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਇੱਕ ਸਿੱਖ ਨੇ ਜੋ ਕਾਬਲ ਦੇ ਵਿੱਚ ਮਸੰਦਗੀ ਕਰ ਰਿਹਾ ਸੀ, ਜਿਵੇਂ ਪਹਿਲਾਂ ਮਸੰਦ, ਹੁਣ ਮਸੰਦ ਲਫ਼ਜ਼ ਬਹੁਤ ਮਾੜਾ ਸਮਝਦੇ ਨੇ, ਕੁਝ ਮਸੰਦ ਸੀ ਜਿਹੜੇ ਉਹ ਗੁਰੂ ਘਰ ਦੇ ਨਾਲ ਬੇਵਫਾਈ ਉਹ ਕਰਨ ਲੱਗ ਗਏ, ਪਰ ਮਸੰਦ ਪ੍ਰਥਾ ਜਿਹੜੀ ਗੁਰੂ ਅਮਰਦਾਸ ਮਹਾਰਾਜ ਨੇ ਆਰੰਭ ਕੀਤੀ ਸੀ। ਸੋ ਉਸ ਨੇ ਆ ਕੇ ਮਹਾਰਾਜ ਨੂੰ ਬਚਨ ਕੀਤਾ, ਮਹਾਰਾਜ ਜੋ ਕਾਬਲ ਦੇ ਵਿੱਚ ਮੇਰੀ ਤੁਸੀਂ ਡਿਊਟੀ ਲਾਈ ਹੈ, ਸੇਵਾ ਲਾਈ ਹੈ, ਕਾਬਲ ਦੇ ਵਿੱਚ ਬੜੇ ਤਕੜੇ ਕਾਰੀਗਰ ਤੇ ਬੜੇ ਸਿਆਣੇ ਸੂਝਵਾਨ ਕਾਰੀਗਰ ਨੇ ਜਿਹੜੇ ਬੜੇ ਸੋਹਣੇ ਚੰਦੋਵੇ ਬਣਾਉਂਦੇ ਨੇ, ਤੇ ਔਰੰਗਜ਼ੇਬ ਬਾਦਸ਼ਾਹ ਦੇ ਵਾਸਤੇ ਉਹਨਾਂ ਨੇ ਇੱਕ ਚੰਦੋਵਾ ਤਿਆਰ ਕੀਤਾ ਜਿਹੜਾ ਕਿ 1.25 ਲੱਖ ਰੁਪਈਏ ਦਾ ਚੰਦੋਵਾ ਬਣਿਆ। ਤੇ ਜਦੋਂ ਔਰੰਗਜ਼ੇਬ ਦਿੱਲੀ ਤਖਤ ਤੇ ਬੈਠਦਾ ਤੇ ਉਹ ਚੰਦੋਵਾ ਔਰੰਗਜ਼ੇਬ ਦੇ ਲੱਗਦਾ। ਤੇ ਮੈਂ ਚਾਹੁੰਦਾ ਹਾਂ ਕਿ ਕਾਬਲ ਦੀ ਸੰਗਤ ਨਾਲ ਮਿਲ ਕੇ ਤੁਹਾਡੇ ਵਾਸਤੇ ਮੈਂ ਇੱਕ ਬਹੁਤ ਸੋਹਣਾ ਚੰਦੋਵਾ ਤਿਆਰ ਕਰਨਾ ਚਾਹੁੰਦਾ ਹਾਂ, ਜੇ ਤੁਸੀਂ ਹੁਕਮ ਕਰੋ। ਸੋ ਦਸਵੇਂ ਪਾਤਸ਼ਾਹ ਮਹਾਰਾਜ ਨੂੰ ਸਿੱਖ ਨੂੰ ਆਗਿਆ ਦਿੱਤੀ ਤੇ ਉਹ ਕਾਬਲ ਤੋਂ 2.5 ਲੱਖ ਰੁਪਈਏ ਦਾ ਚੰਦੋਵਾ ਬਣਾ ਕੇ ਸਤਿਗੁਰਾਂ ਦੇ ਤਖਤ ਤੇ ਲਾਇਆ, ਜਿਹਨੂੰ ਦੂਰ ਦੂਰ ਦੇ ਲੋਕ ਦੇਖ ਕੇ ਬੜੇ ਨਿਹਾਲ ਹੁੰਦੇ। ਇੰਨਾ 2.5 ਲੱਖ ਰੁਪਈਆ ਉਹਨਾਂ ਦਿਨਾਂ ਦੇ ਵਿੱਚ ਚੰਦੋਵਾ ਸਾਹਿਬ, ਕਿਉਂਕਿ ਦਸਵੇਂ ਪਾਤਸ਼ਾਹ ਮਹਾਰਾਜ ਦੇ ਵੇਖੋ ਤੁਸੀਂ ਦਰਬਾਰ ਸਾਹਿਬ ਅੰਮ੍ਰਿਤਸਰ ਅੱਜ ਵੀ 2.5-3 ਲੱਖ ਤੋਂ ਘੱਟ ਚੰਦੋਵਾ ਨਹੀਂ ਲੱਗਦਾ। ਔਰ ਵੱਡੀ ਗੱਲ ਇਹ ਹੈ ਵੀ ਜਿਹੜਾ ਅੱਜ ਅੰਮ੍ਰਿਤ ਵੇਲੇ ਚੰਦੋਵਾ ਲੱਗ ਗਿਆ, ਸ਼ਾਮ ਨੂੰ ਉਹ ਚੰਦੋਵਾ ਵਧਾ ਦੇਣਾ ਹੈ। ਚੰਦੋਵਾ ਸਾਹਿਬ ਦੂਸਰੇ ਦਿਨ ਉਹ ਨਹੀਂ ਲੱਗਣਾ। ਦਰਬਾਰ ਸਾਹਿਬ ਅੰਮ੍ਰਿਤਸਰ ਦੀ ਮਰਜ਼ਾਦਾ ਹੈ ਵੀ 5 ਲੱਖ ਦਾ ਹੋਵੇ, 20 ਲੱਖ ਦਾ ਚੰਦੋਵਾ ਸਾਹਿਬ ਹੋਵੇ, ਕਿੰਨਾ ਮਹਿੰਗਾ ਚੰਦੋਵਾ ਹੋਵੇ, ਹੋਰ ਗੁਰਦੁਆਰਿਆਂ ਦੇ ਵਿੱਚ ਹੋਰ ਸਥਾਨਾਂ ਦੇ ਉੱਤੇ ਉਹ ਲੱਗ ਜਾਏਗਾ, ਪਰ ਉਹ ਚੰਦੋਵਾ ਵਾਪਸ ਦੂਰੀ ਵਾਰ ਉੱਥੇ ਨਹੀਂ ਲੱਗਦਾ ਹੈ। ਸੋ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਸੀਸ ਦੇ ਉੱਤੇ ਬਹੁਤ ਸੋਹਣਾ ਚੰਦੋਵਾ ਸੰਗਤ ਕਾਬਲ ਦੀ ਬਣਾ ਕੇ ਲਿਆਈ।
ਸੋ ਕਹਿਣ ਲੱਗੇ ਜਿਸ ਟਾਈਮ ਦੇ ਉੱਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਅਸਾਮ ਦੇ ਵਿੱਚ ਗਏ ਸੀ ਨਾ ਪਿਆਰੇ ਖਾਲਸਾ ਜੀ, ਉਸ ਟਾਈਮ ਤੇ ਜਿਹੜਾ ਰਾਜਾ ਰਾਮ ਸਿੰਘ ਜੈਪੁਰੀਆ, ਉਹਦੇ ਨਾਲ ਮਹਾਰਾਜ ਉੱਥੇ ਉਹਦੀ ਪ੍ਰੇਰਨਾ ਸਦਕਾ ਉੱਥੇ ਗਏ। ਤੇ ਮੈਂ ਪਿਛਲੇ ਦੀਵਾਨਾਂ 'ਚ ਬਿਆਨ ਕਰ ਚੁੱਕਿਆ ਕਿ ਦੋ ਰਾਜਿਆਂ ਦੀ ਸੁਲ੍ਹਾ ਕਰਾਉਣੀ ਸੀ, ਉਹਨਾਂ ਦਾ ਆਪਸ ਵਿੱਚ ਝਗੜਾ ਚੱਲ ਰਿਹਾ ਸੀ। ਤੇ ਰਾਜਾ ਰਾਮ ਸਿੰਘ ਜੈਪੁਰੀਆ ਤੇ ਹੋਰ ਕਈ ਰਾਜੇ ਸੀ ਜਿਹੜੇ ਉਹ ਗੁਰੂ ਤੇਗ ਬਹਾਦਰ ਸਾਹਿਬ ਦਾ ਆਉਣਾ ਸੁਣ ਕੇ ਤੇ ਰਾਜੇ ਨੂੰ ਉਹਨਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਦੇ ਸਾਡੇ ਵੀ ਮਹਿਲਾਂ 'ਚ ਚਰਨ ਪਵਾਓ। ਤੇ ਜਿਸ ਟਾਈਮ ਦੇ ਉੱਤੇ ਗੁਰੂ ਤੇਗ ਬਹਾਦਰ ਉਸ ਰਾਜੇ ਦੇ ਕੋਲੇ ਗਏ ਨਾ ਪਿਆਰੇ ਖਾਲਸਾ ਜੀ, ਤੇ ਉਸ ਰਾਜੇ ਨੇ ਤੇ ਰਾਣੀਆਂ ਨੇ ਬੜੀ ਸੇਵਾ ਕੀਤੀ ਦਸਵੇਂ ਪਾਤਸ਼ਾਹ ਦੀ। ਔਰ ਜਦੋਂ ਸੇਵਾ ਕੀਤੀ, ਭਾਵ ਗੁਰੂ ਤੇਗ ਬਹਾਦਰ ਸਾਹਿਬ ਦੀ ਸੇਵਾ ਉਹਨਾਂ ਨੇ ਜਦੋਂ ਕੀਤੀ ਪਿਆਰੇ ਖਾਲਸਾ ਜੀ, ਤੇ ਨਾਲ ਬੇਨਤੀ ਕੀਤੀ। ਬੇਨਤੀ ਕੀ ਕੀਤੀ ਪਿਆਰੇ ਖਾਲਸਾ ਜੀ ਕਿ ਰਾਜਾ ਕਹਿਣ ਲੱਗਿਆ, ਮਹਾਰਾਜ ਮੇਰੇ ਜਿਹੜਾ ਘਰ ਦੇ ਵਿੱਚ ਪੁੱਤਰ ਨਹੀਂ ਹੈ ਤੇ ਨਾ ਮੇਰੇ ਧੀ ਹੈ ਨਾ ਪੁੱਤ ਹੈ, ਤੇ ਤੁਸੀਂ ਕਿਰਪਾ ਕਰੋ ਬਾਬੇ ਗੁਰੂ ਨਾਨਕ ਦੀ ਗੱਦੀ ਦੇ ਵਾਰਸੋਂ ਕਿ ਭਾਵ ਮੇਰੇ ਘਰੇ ਪੁੱਤਰ ਹੋ ਜਾਵੇ ਤੇ ਮੇਰਾ ਅੱਗੇ ਰਾਜ ਭਾਗ ਚੱਲ ਪਵੇ। ਤੇ ਇਤਿਹਾਸ ਵਿੱਚ ਲਿਖਿਆ ਹੈ ਕਿ ਕਿਸੇ ਗੁਰਮੁਖ ਪਿਆਰੇ ਨੇ ਗੁਰੂ ਤੇਗ ਬਹਾਦਰ ਨੂੰ ਇੱਕ ਛਾਪ ਦਾਨ ਕਰਤੀ, ਕਿਉਂਕਿ ਉਹ ਦੇ ਕੋਲੇ ਕੁਦਰਤੀ ਛਾਪ ਹੀ ਸੀਗੀ ਤੇ ਹੋਰ ਕੁਛ ਨਹੀਂ ਸੀ, ਉਹਨੇ ਮੱਥਾ ਟੇਕ ਦਿੱਤਾ, ਛਾਪ ਹੀ ਮੱਥਾ ਟੇਕ ਦਿੱਤੀ ਤੇ ਸਤਿਗੁਰਾਂ ਨੇ ਬੋਝੇ 'ਚ ਪਾ ਲਈ ਜੋ ਭੇਟਾ। ਚਲੋ ਗੁਰੂ ਸਾਹਿਬ ਨੇ ਬੋਝੇ, ਮਹਾਰਾਜ ਨੇ ਕੀ ਕੀਤਾ ਫਿਰ ਉਹਦੀ ਬੇਨਤੀ ਪ੍ਰਵਾਨ ਕਰਕੇ ਤੇ ਕਹਿਣ ਲੱਗੇ, ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਦੇ ਪੇਟ ਦੇ ਉੱਤੇ ਇਹ ਉਹ ਮੋਹ ਜਿਹੜੀ ਮੋਹ ਉਹਦੇ ਸਤਿਗੁਰਾਂ ਕੋਲੇ ਛਾਪ ਸੀ ਉਹਦੇ ਢਿੱਡ ਤੇ ਲਾ ਦਿੱਤੀ ਆਏ, ਜੋ ਢਿੱਡ ਤੇ ਲਾ ਦਿੱਤੀ, ਉਹ ਜੋ ਛਾਪ ਦੇ ਉੱਤੇ ਛਪਿਆ ਹੋਇਆ ਸੀ ਉਹ ਉੱਤੇ ਢਿੱਡ ਦੇ ਉੱਤੇ ਜਦੋਂ ਐਂ ਲੱਗ ਗਿਆ ਤੇ ਇੱਕ ਵਾਰੀ ਉਹ ਸਾਰਾ ਦਿਖਾਈ ਦਿੱਤਾ। ਤੇ ਮਹਾਰਾਜ ਕਹਿਣ ਲੱਗੇ, ਲੈ ਵੀ ਰਾਜਾ, ਤੇਰੇ ਘਰੇ ਜਿਹੜਾ ਪੁੱਤ ਹੋਊਗਾ, ਆਹ ਮੋਹਰ ਜਿਹੜੀ ਤੇਰੇ ਮੈਂ ਢਿੱਡ ਤੇ ਲਾਈ ਹੈ ਇਹ ਉਹਦੇ ਸਿਰ 'ਚ ਹੋਊਗੀ ਮੋਹਰ, ਅਸੀਂ ਮੋਹਰ ਲਾ ਕੇ ਤੋਰ ਦਿੱਤਾ ਹੈ ਕਿ ਤੇਰੇ ਉਹ ਪੁੱਤ ਜਿਹੜਾ ਹੋਊਗਾ। ਜਦੋਂ ਉਸਦੇ ਘਰ ਦੇ ਵਿੱਚ ਪੁੱਤਰ ਹੋਇਆ ਇੰਨੇ ਸਾਲਾਂ ਤੋਂ, ਕਰੀਬ 40 ਸਾਲ ਹੋ ਗਏ ਸੀ ਉਹਦੀ ਸ਼ਾਦੀ ਹੋਈ ਨੂੰ, ਤੇ ਸਾਰੇ ਪਾਸਿਆਂ ਤੋਂ ਅੱਕ ਥੱਕ ਕੇ ਬੈਠ ਗਏ ਸੀ। ਸੋ ਜਦੋਂ ਪੁੱਤਰ ਹੋਇਆ ਤੇ ਉਹ ਪੁੱਤਰ ਦਾ ਨਾਮ ਰਾਜਾ ਰਤਨ ਰਾਏ ਰੱਖਿਆ ਉਹਨਾਂ ਨੇ। ਤੇ ਜਦੋਂ ਉਹ ਰਤਨ ਰਾਏ 7 ਕੁ ਸਾਲਾਂ ਦਾ ਹੋਇਆ ਨਾ, ਤੇ ਉਹ ਸ਼ੀਸ਼ੇ ਮੂਹਰੇ ਖੜ੍ਹ ਕੇ ਆਪਣਾ ਸਿਰ ਵਾਹ ਰਿਹਾ, ਤੇ ਜਦੋਂ ਉਹਨੇ ਸਿਰ ਦੇ ਵਿੱਚ ਉਹ ਮੋਹਰ ਦੇਖੀ ਨਾ ਲੱਗੀ, ਤੇ ਆਪਣੀ ਮਾਤਾ ਨੂੰ ਪੁੱਛਿਆ ਉਸਨੇ, ਰਤਨ ਰਾਏ ਨੇ, ਕਹਿੰਦਾ ਮਾਂ ਆਹ ਕੀ ਹੈ ਮੇਰੇ ਸਿਰ 'ਚ? ਉਹ ਕਹਿਣ ਲੱਗੀ ਵੀ ਇਹ ਗੁਰਾਂ ਨੇ ਬਖਸ਼ਿਸ਼ ਕੀਤੀ ਸੀ ਕਿ ਭਾ ਪਿਛਲੇ ਪਹਿਰੇ ਸਾਡੇ ਤੁਸੀਂ ਜਨਮ ਲਿਆ, ਰਾਜ ਭਾਗ ਉੱਦਾਂ ਹੀ ਜਾ ਰਹੇ ਸੀ। ਤਾਂ ਹੀ ਵਿਦਵਾਨ ਲਿਖਦਾ, ਪੁੱਤਾਂ ਵਾਲਿਓ ਜੱਗ ਤੇ ਪੁੱਤ ਮੇਵਾ ਹੁੰਦੇ ਮਾਪਿਆਂ ਦੀ ਆਨ ਸ਼ਾਨ ਪੁੱਤਰ। ਪੁੱਤਰ ਪਰਾਂ ਤੇ ਉੱਡਦੀ ਫਿਰੇ ਦੁਨੀਆ, ਮਾਪੇ ਬੁੱਤ ਤੇ ਵਿੱਚ ਪ੍ਰਾਨ ਪੁੱਤਰ। ਸ਼ੀਤਲ ਪੁੱਤਰਾਂ ਬਾਝ ਨਾ ਸੋਹਣ ਮਾਪੇ, ਤੇ ਹੁੰਦੇ ਮੋਇਆਂ ਤੋਂ ਨਿਸ਼ਾਨ ਪੁੱਤਰ। ਭਾਵ ਪੁੱਤਰ ਨਿਸ਼ਾਨੀ ਹੁੰਦੀ ਆ। ਵੇਖੋ ਗੁਰੂ ਤੇਗ ਬਹਾਦਰ ਨੇ ਕਿੰਨੀ ਭਗਤੀ ਕੀਤੀ ਸੀ ਗੁਰੂ ਦਸਵੇਂ ਪਾਤਸ਼ਾਹ ਨੂੰ ਲੈਣ ਵਾਸਤੇ। ਸੋ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੀ ਧਰਮ ਪਤਨੀ ਮਾਤਾ ਗੰਗਾ ਪੁੱਤਰ ਲੈਣ ਵਾਸਤੇ ਬਾਬਾ ਬੁੱਢਾ ਸਾਹਿਬ ਕੋਲੇ ਬੀੜ ਆਈ। ਸੋ ਪੁੱਤਰ ਆ ਜਿਹੜੇ ਗੁਰੂਆਂ ਨੇ ਵੀ ਮੰਗੇ ਨੇ, ਗੁਰੂਆਂ ਪੀਰਾਂ ਨੂੰ ਵੀ ਪੁੱਤਰਾਂ ਦੀ ਲੋੜ ਪਈ ਆ। ਸੋ ਰਾਜੇ ਨੂੰ ਵੀ ਲੋੜ ਪਈ ਪੁੱਤਰਾਂ ਦੀ। ਪਹਿਲਾਂ ਲੋਕ ਜੱਗ ਕਰਵਾ ਦਿੰਦੇ ਸੀ ਰਾਜਿਆਂ ਤੋਂ, ਅਮੇਧ ਜੱਗ, ਸਮੇਧ ਜੱਗ, ਗਊਆਂ 100-100 ਗਊ ਦਾ ਬਲੀ ਚੜਾ ਦਿੰਦੇ, 100-100 ਘੋੜੇ ਦੀ ਬਲੀ ਦੇ ਦਿੰਦੇ, ਨਹੀਂ ਹੁੰਦਾ ਸੀ। ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਉਹ ਮੋਹਰ ਜਦੋਂ ਦੇਖੀ ਨਾ ਰਾਜਾ ਰਤਨ ਰਾਏ ਨੇ, ਤੇ ਪਿਤਾ ਉਹਦਾ ਚੜ੍ਹਾਈ ਕਰ ਚੁੱਕਿਆ ਸੀ, ਭਾਵ ਕਿ ਉਸਨੇ ਫਿਰ ਕਿਹਾ, ਕਹਿੰਦਾ ਮਾਂ ਇਹ, ਫਿਰ ਉਹ ਕਹਿਣ ਲੱਗੀ ਵੀ ਆਨੰਦਪੁਰ ਸਾਹਿਬ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਰਹਿੰਦੇ ਸੀ, ਉਹ ਆਪਣੇ ਆਏ ਸੀ ਇਲਾਕੇ ਵਿੱਚ, ਉਹਨਾਂ ਨੇ ਬਖਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਇਹ ਮੋਹਰ ਤੇਰੇ ਪਿਤਾ ਦੇ ਪੇਟ ਤੇ ਲਾਈ ਸੀ। ਉਹ ਕਹਿਣ ਲੱਗਿਆ ਵੀ ਮੈਂ ਉਹਨਾਂ ਗੁਰਾਂ ਦੇ ਦਰਸ਼ਨ ਕਰਨੇ ਆ। ਤੇ ਉਹਨਾਂ ਮਾਤਾ ਨੇ ਉਹਨਾਂ ਦੀ ਨੇ ਕਿਹਾ, ਕਹਿਣ ਲੱਗੇ ਉਹ ਗੁਰੂ ਜੀ ਦਿੱਲੀ ਚਾਂਦਨੀ ਚੌਂਕ 'ਚ ਆਪਣੀ ਸ਼ਹੀਦੀ ਦੇ ਚੁੱਕੇ ਨੇ ਸਨਾਤਨ ਧਰਮ ਵਾਸਤੇ, ਉਹਨਾਂ ਨੇ ਸਨਾਤਨ ਧਰਮ ਦੀ ਰੱਖਿਆ ਕੀਤੀ ਤੇ ਉਹਨਾਂ ਨੇ ਕੁਰਬਾਨੀ ਦੇ ਦਿੱਤੀ ਹੈ। ਤੇ ਉਹਨਾਂ ਦਾ ਬੇਟਾ ਗੋਬਿੰਦ ਰਾਏ ਉਹ ਉਹਨਾਂ ਦੀ ਗੱਦੀ ਤੇ ਬਿਰਾਜਮਾਨ ਹੈ। ਸੋ ਫਿਰ ਰਤਨ ਰਾਏ ਅਨੰਦਪੁਰ ਸਾਹਿਬ ਚ ਆਇਆ ਤੇ ਬੜੇ ਭੇਟਾ ਗੁਰੂ ਵਾਸਤੇ ਲੈ ਕੇ ਆਇਆ, 5 ਘੋੜੇ ਲੈ ਕੇ ਆਇਆ, ਬਹੁਤ ਕੀਮਤੀ ਮਹਿੰਗੇ। ਇੱਕ ਪ੍ਰਸ਼ਾਦੀ ਹਾਥੀ ਲਿਆਇਆ, ਜਿਹੜਾ ਪ੍ਰਸ਼ਾਦੀ ਹਾਥੀ ਬੜਾ ਮਸ਼ਹੂਰ ਹੋਇਆ। ਹੋਰ ਵੀ ਕਈ ਸ਼ਾਸਤਰ, 5 ਕਲਾ ਸ਼ਾਸਤਰ ਲਿਆਇਆ, ਹੋਰ ਬੜੀਆਂ ਭੇਟਾਵਾਂ ਲਿਆਇਆ ਗੁਰੂ ਸਾਹਿਬ ਵਾਸਤੇ, ਮਹਿੰਗੇ ਮਹਿੰਗੇ ਮਤਲਬ ਕਿ ਚੋਲੇ ਬਣਵਾ ਕੇ ਲਿਆਇਆ, ਬੜੀਆਂ ਰਸਤਾਂ ਮਾਇਆ ਲਿਆਇਆ, ਨਗਦੀ ਮਾਇਆ ਲਿਆਇਆ। ਰਾਜੇ ਦਾ ਪੁੱਤ ਸੀ ਉਹ। ਔਰ ਜਿਹੜਾ ਪ੍ਰਸ਼ਾਦੀ ਹਾਥੀ ਸੀ ਨਾ, ਉਹਦੀ ਖਾਸੀਅਤ ਕੀ ਸੀ? ਇੱਕ ਤਾਂ ਉਹ ਵੀ ਹਾਥੀ ਜਿੱਡਾ ਨਹੀਂ ਸੀ, ਝੋਟੇ ਜਿੱਡਾ ਸੀ, ਮਧਰਾ ਸੀ ਕੱਦ ਦਾ। ਦੂਸਰਾ ਪ੍ਰਸ਼ਾਦੀ ਹਾਥੀ ਸੀ ਜਿਹੜਾ, ਉਹਦੇ ਸੁੰਡ ਤੋਂ ਮੁੱਢ ਤੋਂ 4-5 ਇੰਚ ਚੌੜੀ ਚਿੱਟੀ ਧਾਰੀ ਚੱਲਦੀ ਸੀ ਧੁਰ ਤੋਂ ਲੈ ਕੇ, ਜਿਵੇਂ ਅਕਾਲ ਪੁਰਖ ਨੇ ਸਪੈਸ਼ਲੀ ਅਨੰਦਪੁਰ ਸਾਹਿਬ ਵਾਸਤੇ ਗੁਰੂ ਵਾਸਤੇ ਬਣਾਇਆ ਹੁੰਦਾ ਹੈ। ਤੇ ਉੱਥੋਂ ਚੱਲਦੀ ਸੀ ਤੇ ਪੂਛ ਤੱਕ ਜਾਂਦੀ ਸੀ ਪਿੱਛੇ, ਸਿੱਧੀ ਲੰਮੀ ਐ ਧਾਰੀ। ਦੇਖਣ ਆਉਂਦੇ ਸੀ ਲੋਕ ਉਹਨੂੰ। ਤੇ ਮੱਥੇ ਵਿੱਚ ਉਹਦੇ ਐ ਚੰਦ ਬਣਿਆ ਹੋਇਆ ਸੀ ਗੋਲ, ਭਾਵ ਕਿ ਚਿੱਟਾ ਐ, ਤੇ ਜਦੋਂ ਗੁਰੂ ਸਾਹਿਬ ਦੇ ਕੋਲੇ ਉਹਨੇ ਭੇਟਾ ਕੀਤਾ, ਬਹੁਤ ਪਿਆਰਾ ਆਪਦੇ ਦਰਬਾਰ ਦਾ ਉੱਥੋਂ ਲਿਆਇਆ ਔਰ ਉਹ ਪ੍ਰਸ਼ਾਦੀ ਹਾਥੀ ਨੂੰ ਦੇਖਣ ਵਾਸਤੇ ਦੁਨੀਆ ਆਇਆ ਕਰੇ। ਗੁਰੂ ਸਾਹਿਬ ਦੇ ਉਹ ਜਦੋਂ ਚਰਨ ਧਵਾਉਂਦੇ ਸੀ ਤੇ ਉਹ ਭਾਵ ਤਾਵਲ ਲੈ ਕੇ ਗੁਰੂ ਸਾਹਿਬ ਨੂੰ ਫੜਾਉਂਦਾ, ਪੂੰਝਦਾ ਤੇ ਗੁਰੂ ਸਾਹਿਬ ਤੀਰ ਛੱਡਦੇ, ਤੀਰ ਚੱਕ ਕੇ ਲਿਆਉਂਦਾ। ਜਦੋਂ ਗੁਰੂ ਸਾਹਿਬ ਉੱਤੇ ਬਹੁਤ ਕੌਤਕ ਕਰਦਾ ਤੇ ਚੌਰ ਸਾਹਿਬ ਕਰਦਾ ਉਹ। ਵੇਖੋ ਤੁਸੀਂ ਗੁਰੂ ਸਾਹਿਬ ਦੇ ਮਗਰ ਖੜ ਕੇ ਨਾ ਦਸਵੇਂ ਪਾਤਸ਼ਾਹ ਦੇ ਪ੍ਰਸ਼ਾਦੀ ਹਾਥੀ, ਜਿਸ ਟਾਈਮ ਤੇ ਦਸਵੇਂ ਪਾਤਸ਼ਾਹ ਦੀ ਜਿਹੜੀ ਉਮਰ ਸੀ ਕੋਈ 15-16 ਸਾਲ ਦੀ ਉਮਰ ਸੀ, ਤੇ ਉਸ ਟਾਈਮ ਦੇ ਉੱਤੇ ਪ੍ਰਸ਼ਾਦੀ ਹਾਥੀ ਮਹਾਰਾਜ ਦੇ ਸੀਸ ਤੇ ਚੌਰ ਸਾਹਿਬ ਕਰਤਾ। ਸੋ ਰਾਜਾ ਰਤਨ ਰਾਏ ਨੇ ਗੁਰੂ ਦਸਵੇਂ ਪਾਤਸ਼ਾਹ ਨੂੰ ਬੜੀਆਂ ਭੇਟਾਵਾਂ ਅਰਪਣ ਕੀਤੀਆਂ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਭਾਈ ਰਤਨ ਰਾਏ ਦਾ ਬਹੁਤ ਮਾਣ ਸਨਮਾਨ ਕੀਤਾ, ਅਦਬ ਕੀਤਾ ਤੇ ਕਈ ਦਿਨ ਰਾਜਾ ਰਤਨ ਰਾਏ ਉੱਥੇ ਰਹੇ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਤੇ ਰਤਨ ਰਾਏ ਨੇ ਇੱਕ ਬੜੀ ਗੁਰੂ ਸਾਹਿਬ ਦੇ ਚਰਨਾਂ 'ਚ ਜਦੋਂ ਦੇਖਿਆ ਨਾ ਕਿ ਜਿਹੜਾ ਸੀ ਕੋਈ ਨਗਾਰਾ ਨਹੀਂ ਵਜਾ ਸਕਦਾ ਸੀ, ਉਦੋਂ ਦਾ ਹੁਕਮ ਸੀ, ਕੋਈ ਨਗਾਰਾ ਨਹੀਂ ਵਜਾ ਸਕਦਾ ਸੀ, ਕੋਈ ਪੱਗ ਨਹੀਂ ਬੰਨ੍ਹ ਸਕਦਾ ਸੀ, ਕੋਈ ਕਿਰਪਾਨ ਨਹੀਂ ਫੜ ਸਕਦਾ ਸੀ। ਉਹ ਜਿਹੜੀਆਂ ਚੀਜ਼ਾਂ ਤੇ ਬੈਨ ਲਾਇਆ ਹੋਇਆ ਸੀ ਮੁਗਲੀਆ ਹਕੂਮਤ ਨੇ, ਉਹ ਸਾਰੇ ਦਸਵੇਂ ਪਾਤਸ਼ਾਹ ਨੇ ਕੀਤੇ। ਭਾਵ ਕਿ ਜਦੋਂ ਅਨੰਦਪੁਰ ਸਾਹਿਬ ਨਗਾਰਾ ਵੱਜਦਾ ਅੰਮ੍ਰਿਤ ਵੇਲੇ ਤੇ ਸ਼ਾਮ ਨੂੰ ਜਦੋਂ ਰਾਤ ਨੂੰ ਸਮਾਪਤੀ ਵੇਲੇ ਨਗਾਰਾ ਵੱਜਦਾ ਤੇ ਰਤਨ ਰਾਏ ਬੜਾ ਖੁਸ਼ ਹੋਇਆ ਵੀ ਨਗਾਰਾ ਤਾਂ ਔਰੰਗਜ਼ੇਬ ਦੇ ਵੱਜ ਰਿਹਾ, ਹੋਰ ਤੇ ਕਿਤੇ ਨਗਾਰੇ ਦੀ ਮਨਾਹੀ ਹੈ। ਔਰ ਪਹਾੜੀਆਂ ਦੇ ਵਿੱਚ ਆਏ ਜਦੋਂ ਨਗਾਰੇ ਦੀ ਚੋਟ ਵੱਜਦੀ ਤੇ ਗੂੰਜਾਂ ਪੈਂਦੀਆਂ, ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਨਗਾਰੇ ਦਾ ਜਿਹੜਾ ਨਾਂ ਸੀ ਰਣਜੀਤ ਰੱਖਿਆ। ਰਣਜੀਤ ਨਗਾਰਾ ਦਸਵੇਂ ਪਾਤਸ਼ਾਹ ਮਹਾਰਾਜ ਵਜਾਉਂਦੇ ਤੇ ਲੋਕ ਬੜੇ ਖੁਸ਼ ਹੁੰਦੇ। ਪਿਆਰੇ ਖਾਲਸਾ ਜੀ, ਦਸਵੇਂ ਪਾਤਸ਼ਾਹ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਦੀ ਫੌਜ ਤਿਆਰ ਕਰ ਰਹੇ ਨੇ, ਸਿੰਘਾਂ ਨੂੰ ਕੇਸ ਰੱਖਣ ਦੀ ਹਦਾਇਤ ਕੀਤੀ ਤੇ ਨਾਲ ਪਾਤਸ਼ਾਹ ਮਹਾਰਾਜ ਨੇ ਅਨੰਦਪੁਰ ਸਾਹਿਬ ਦੇ ਵਿੱਚ ਸ਼ਸਤਰਾਂ ਦੀ, ਤੇਗਾਂ ਦੀ ਫੈਕਟਰੀ ਲਾਈ ਹੋਈ ਸੀ। ਉੱਥੋਂ ਸਿੱਖਾਂ ਨੂੰ, ਸਿੰਘਾਂ ਨੂੰ, ਕਈ ਅੱਜ ਵੀ ਸੰਤ, ਬਹੁਤ ਵਧੀਆ ਗੱਲ ਹੈ, ਜਿਹੜੀਆਂ ਟਕਸਾਲਾਂ ਦੇ ਮੁਖੀ ਹਨ, ਜਥੇਬੰਦੀਆਂ ਦੇ ਮੁਖੀ ਹਨ, ਅੱਜ ਉਹ ਜਿਹੜੇ ਉਹਨਾਂ ਕੋਲੇ ਸਿੱਖ ਜਾਂਦੇ ਨੇ, ਕਈ ਸਿੱਖ ਜਦੋਂ ਜਾਂਦੇ ਨੇ ਉਹਨਾਂ ਨੂੰ ਉਹ ਕੋਈ ਚੰਗੀ ਸੋਹਣੀ ਕਿਰਪਾਨ ਦਿੰਦੇ ਨੇ, ਕੋਈ ਉਹਨਾਂ ਨੂੰ ਵਧੀਆ ਚੋਲੇ ਦਿੰਦੇ ਨੇ ਕਿ ਭਾਵ ਕਿ ਇਸ ਤਰ੍ਹਾਂ ਗੁਰੂ ਉੱਥੇ ਆਪਣੇ ਸਿੱਖਾਂ ਨੂੰ ਵਧੀਆ ਕਿਰਪਾਨਾਂ ਦਿੰਦੇ ਸੀ, ਭੇਟਾ ਕਰਦੇ ਸੀ। ਔਰ ਇੱਥੇ ਕਈ ਸਿੰਘ ਨੇ ਮੇਰੇ ਆਸ-ਪਾਸ ਜਿਨ੍ਹਾਂ ਨੂੰ ਬਾਬਾ ਬਿਧੀ ਚੰਦ ਦੀ ਸੰਪਰਦਾ ਦੇ ਵਿੱਚੋਂ ਬਹੁਤ ਵਧੀਆ ਤੇਗੇ ਇੱਥੇ ਤਖਤ ਸ੍ਰੀ ਦਮਦਮਾ ਸਾਹਿਬ ਵਿਸਾਖੀ ਤੇ ਵੰਡ ਕੇ ਗਏ, ਉਹ ਦੇ ਕੇ ਗਏ। ਸੋ ਕਈ ਨਹੀਂ, ਮਾਇਆ ਦੇ ਵਿੱਚ ਲੋਭ ਲਾਲਚ ਵਿੱਚ ਫਸ ਗਏ ਹਨ। ਸੋ ਇਸ ਕਰਕੇ ਗੁਰੂ ਪਾਤਸ਼ਾਹ ਮਹਾਰਾਜ ਨੇ ਪਿਆਰੇ ਖਾਲਸਾ ਜੀ, ਇਹੀ ਇੱਥੋਂ ਜਦੋਂ ਰਾਜਾ ਭੀਮ ਚੰਦ ਦੇ ਬੇਟੇ ਦਾ ਵਿਆਹ ਸੀ ਅਜਮੇਰ ਚੰਦ ਦਾ, ਤੇ ਉਸਨੇ ਇਹ ਚੀਜ਼ਾਂ ਜਿਹੜੀਆਂ ਰਾਜਾ ਰਤਨ ਰਾਏ ਨੇ ਦਿੱਤੀਆਂ ਸੀ, ਤੇ ਆਪਣੇ ਵਿਆਹ ਵਾਸਤੇ ਵੀ ਮੇਰੇ ਬਹੁਤ ਰਾਜੇ ਆਉਣੇ ਆ, ਭਾਵ ਮੇਰੇ ਹੋ ਸਕਦਾ ਔਰੰਗਜ਼ੇਬ ਵੀ ਆ ਜਾਵੇ, ਤੇ ਬੰਦੇ ਭੇਜੇ ਆਪਣੇ, ਤੇ ਦਸਵੇਂ ਪਾਤਸ਼ਾਹ ਨੂੰ ਕਹਿਣ ਲੱਗੇ ਜੀ ਰਾਜਾ ਭੀਮ ਚੰਦ ਜਿਹੜਾ ਇਸ ਇਲਾਕੇ ਦਾ ਵੱਡਾ ਰਾਜਾ ਮੰਨਿਆ ਗਿਆ, ਔਰ ਉਸਨੇ ਇਹ ਇੱਕ ਤੇ ਹਾਥੀ ਤੇ ਇੱਕ ਆ ਤੁਹਾਡਾ ਚੰਦੋਆ ਸਾਹਿਬ ਜਿਹੜਾ ਤੁਹਾਡੇ ਤੇ ਲੱਗਦਾ ਹੈ ਉਹ ਮੰਗਵਾਇਆ ਹੈ, ਤੇ ਹੋਰ ਸਮਾਨ ਮੰਗਵਾਇਆ ਹੈ। ਉਹ ਮਹਾਰਾਜ ਕਹਿਣ ਲੱਗੇ ਭਾਈ ਅਸੀਂ ਨਹੀਂ ਕੁਛ ਦੇਣਾ ਗਾ ਉਹਨੂੰ, ਕਿਉਂਕਿ ਜੇ ਉਹਦਾ ਸਾਡੇ ਨਾਲ ਪਿਆਰ ਹੁੰਦਾ ਤੇ ਉਹ ਸਾਨੂੰ ਕਹਿੰਦਾ ਵੀ ਗੁਰੂ ਦਸਵੇਂ ਪਾਤਸ਼ਾਹ ਨੂੰ ਕਿ ਭਾਈ ਵਿਆਹ ਦੇ ਉੱਤੇ ਕਹਿ ਕੇ ਆਓ ਕਿ ਸਾਡੇ ਵਿਆਹ ਤੇ ਆਵੇ, ਆਉਂਦਾ ਆਪ ਕਹਿਣ, ਤੇ ਜਿੱਥੇ ਗੁਰੂ ਜਾਂਦਾ ਉੱਥੇ ਸਾਰਾ ਕੁਛ ਹੀ ਜਾ ਵੜਦਾ, ਉੱਥੇ ਸਭ ਕੁਛ ਹੀ ਪਹੁੰਚ ਜਾਣਾ ਸੀ। ਤੇ ਜਿਹੜੇ ਘਰ 'ਚ ਗੁਰੂ ਦੀ ਲੋੜ ਨਹੀਂ, ਚੀਜ਼ਾਂ ਦੀ ਲੋੜ ਹੈ, ਉੱਥੇ ਨਹੀਂ ਅਸੀਂ ਜਾਂਦੇ ਗੇ। ਅੱਜ ਬਹੁਤ ਇਹੋ ਜਿਹੇ ਸਿੱਖ ਨੇ ਜਿਹੜੇ ਸਿਰਫ ਗੁਰੂ ਘਰੇ ਦਾਤਾਂ ਲੈਣ ਵਾਸਤੇ ਜਾਂਦੇ ਨੇ, ਪਰ ਦਾਤਾ ਨਹੀਂ ਮੰਗਦੇ ਹਨ ਵੀ ਗੁਰੂ ਸਾਹਿਬ ਸਾਡੇ ਜਿਹੜੇ ਬੱਚੇ ਪਤਿਤ ਹੋਏ ਪਏ ਨੇ ਔਰ ਸਿੱਖੀ ਤੋਂ ਦੂਰ ਹੋ ਰਹੇ ਨੇ, ਔਰ ਤੁਸੀਂ ਕਿਰਪਾ ਕਰੋ ਵੀ ਸਾਡੇ ਬੱਚੇ ਸਿੱਖੀ ਨਾਲ ਜੁੜ ਜਾਣ ਤੇ ਗੁਰੂ ਵਾਲੇ ਬਣ ਜਾਣ, ਅੰਮ੍ਰਿਤਧਾਰੀ ਹੋ ਜਾਣ। ਸੋ ਪਿਆਰੀ ਸਾਧ ਸੰਗਤ ਜੀ, ਸਿੱਖ ਨੂੰ ਗੁਰੂ ਵਾਲਾ ਬਣ ਕੇ 84 ਦੇ ਗੇੜ ਤੋਂ ਬਚਿਆ ਜਾ ਸਕਦਾ। ਜਿਹੜੇ ਲੋਕ ਗੁਰਮਤਿ ਦੇ ਪ੍ਰਤੀ ਜਾਗਰੂਕ ਹਨ, ਗੁਰਬਾਣੀ ਦੇ ਅਰਥਾਂ ਨੂੰ ਵਾਚਦੇ ਨੇ, ਗੁਰਬਾਣੀ ਦੀ ਕਥਾ ਸੁਣਦੇ ਨੇ, ਉਹ ਰਾਹ ਤੇ ਤੁਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ 84 ਦਾ ਗੇੜ ਬਹੁਤ ਵੱਡਾ ਹੈ ਤੇ ਜਨਮ ਲੈਣਾ, ਮਾਤਾ ਦੇ ਉਦਰ ਚ 9 ਮਹੀਨੇ ਪੁੱਠੇ ਲਟਕਣਾ ਬਹੁਤ ਵੱਡਾ ਦੁੱਖ ਹੈ। ਜਿਹੇ ਜਿਹਾ 70,000 ਬਿੱਛੂ ਨੇ ਡੰਗ ਮਾਰ ਦਿੱਤਾ ਤੇ ਜਿਹੇ ਜਿਹਾ ਜਨਮ ਲੈਣਾ, ਔਰ ਇੱਕ ਵਾਰੀ ਇੱਕ ਬਿੱਛੂ ਡੰਗ ਮਾਰਦੇ ਤਾਂ ਪੱਥਰ ਨੂੰ ਪਾੜ ਦਿੰਦਾ ਹੈ, ਪੱਥਰ ਦਾ ਜ਼ਹਿਰ ਬਣਾ ਦਿੰਦਾ ਹੈ। ਇੰਨਾ ਉਹਦੇ 'ਚ ਕਈ ਵਿਦਵਾਨਾਂ ਨੇ ਕਿਹਾ ਕਿ ਜਿਹੜੀ ਕੰਡਿਆਲੀ ਤਾਰ ਆ ਨਾ, ਉਹ ਗਦੂਦਾਂ ਵਿੱਚ ਪਾ ਕੇ ਤੇ ਮੂੰਹ ਵਿੱਚ ਦੀ ਖਿੱਚ ਕੇ ਨਾ ਜ਼ੋਰ ਨਾਲ, ਤੇ ਜਿਵੇਂ ਅੰਦਰ ਪਾਟਦਾ, ਜਿਵੇਂ ਜੋ ਬੰਦਾ ਹਿਲਦਾ, ਇੰਨਾ ਜ਼ੋਰ ਲੱਗਦਾ, ਇੰਨਾ ਦੁੱਖ ਹੁੰਦਾ ਜਦੋਂ ਬੰਦਾ ਜਨਮ ਲੈਂਦਾ, ਜਦੋਂ ਬੰਦੇ ਦੇ ਸਵਾਸ ਨਿਕਲਦੇ ਨੇ, ਇੰਨਾ ਜਨਮ ਮਰਨ ਦੁੱਖ ਜਾਏ ਵੀ ਜਨਮ ਦਾ ਦੁੱਖ ਵੀ ਚਲਾ ਜਾਂਦਾ, ਜਨਮ ਵੀ ਨਹੀਂ ਲੈਣਾ ਪੈਂਦਾ, ਰੱਬ ਆਪਣੇ ਵਿੱਚ ਅਭੇਦ ਕਰ ਲੈਂਦਾ ਤੇ ਮਰਨ ਦਾ ਵੀ ਦੁੱਖ ਨਹੀਂ ਮਿਲਦਾ ਹੈ। ਸੋ ਇਸ ਕਰਕੇ ਭੀਮ ਚੰਦ ਨੂੰ ਜਦੋਂ ਸਾਰੀਆਂ ਚੀਜ਼ਾਂ ਤੋਂ ਜਵਾਬ ਦੇ ਦਿੱਤਾ ਤੇ ਫਿਰ ਅੱਗੇ ਭੀਮ ਚੰਦ ਭਾਵ ਕੀ ਕਾਰਵਾਈਆਂ ਪਾਉਂਦਾ, ਭਾਵ ਗੁਰੂ ਘਰ ਨਾਲ ਕਿਵੇਂ ਬੈਰ ਉਹਦਾ ਬਣਦਾ ਵੀ ਮੈਨੂੰ ਗੁਰੂ ਨੇ ਵਿਆਹ ਦੇ ਵਿੱਚ ਸਮਾਨ ਨਹੀਂ ਦਿੱਤਾ। ਸੋ ਇਹ ਆਪਾਂ ਅੱਗੇ ਇਤਿਹਾਸ ਵਿੱਚ ਸਾਂਝ ਪਾਵਾਂਗੇ, ਅੱਗੇ ਅਨੰਦਪੁਰ ਸਾਹਿਬ ਦਾ ਕੀ ਇਤਿਹਾਸ ਬਣਦਾ। ਸੋ ਅੱਜ ਇੰਨੀ ਆਪਾਂ ਜਿਹੜੀ ਵਿਚਾਰ ਹੈ ਉਹ ਆਪਾਂ ਸਰਵਣ ਕੀਤੀ ਹੈ। ਸੋ ਵਿਚਾਰਾਂ ਕਰਦਿਆਂ ਬੜੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ। ਤੋ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਖੁਦ ਆਪ ਰੱਬ ਨੇ, ਪ੍ਰਮਾਤਮਾ ਦਾ ਰੂਪ ਨੇ, ਉਹੋ ਹੀ ਉਹਨਾਂ ਦਾ ਇਤਿਹਾਸ ਜਿਹੜਾ ਹੈ ਪੂਰਨ ਪੁਰਖ ਦਾ ਇਤਿਹਾਸ ਵਾਚਣਾ ਸੁਣਾਉਣਾ ਬੜੀ ਵੱਡੀ ਗੱਲ ਹੈ। ਸੋ ਟੂਕ ਮਾਤਰ ਆਪਾਂ ਜ਼ਿਕਰ ਕੀਤਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਤਮਾਮ ਭੁੱਲਾਂ ਹੋ ਜਾਂਦੀਆਂ, ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਹੈ। ਸਾਰੇ ਫਤਿਹ ਪ੍ਰਵਾਨ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।